ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪ ਜੀ ਦੇ ਸਾਹਮਣੇ ਇੱਕ ਕਵਿਤਾ ਪੇਸ਼ ਕਰਨ ਜਾ ਰਹੀ ਹਾਂ, ਜਿਸ ਦਾ ਸਿਰਲੇਖ ਹੈ ਲੱਖਣ। ਹੱਥ ਮਿਲਾਉਣਾ, ਗਲੇ ਮਿਲਣਾ, ਅੱਜ ਕੱਲ੍ਹ ਪੈਰੀਂ ਹੱਥ ਕਿਹੜਾ ਲਾਵੇ? ਹੱਥ ਮਿਲਾਉਣਾ, ਗਲੇ ਮਿਲਣਾ, ਅੱਜ ਕੱਲ੍ਹ ਪੈਰੀਂ ਹੱਥ ਕਿਹੜਾ ਲਾਵੇ? ਬਹੁਤੇ ਰੁੱਝ ਗਏ ਨੇ ਮਾਪੇ, ਇੱਦਾਂ ਦੇ ਲੱਖਣ ਕੌਣ ਸਿਖਾਵੇ? ਬਹੁਤੇ ਰੁੱਝ ਗਏ ਨੇ ਮਾਪੇ, ਇੱਦਾਂ ਦੇ ਲੱਖਣ ਕੌਣ ਸਿਖਾਵੇ? ਪੜ੍ਹਨਾ ਲਿਖਣਾ ਔਖਾ ਲੱਗਦਾ, ਪੜ੍ਹਨਾ ਲਿਖਣਾ ਔਖਾ ਲੱਗਦਾ, ਸੌਖੀ ਲੱਗਦੀ ਚੈਟਿੰਗ ਵਗੈਰਾ। ਨੈੱਟ 'ਤੇ ਬਹੁਤ ਬਿਓ ਹੈ ਭਰਿਆ, ਕਿਹੜਾ ਦੇਵੇ ਠਿੱਕਰੀ ਪਹਿਰਾ? ਪੜ੍ਹਨਾ ਲਿਖਣਾ ਔਖਾ ਲੱਗਦਾ, ਸੌਖੀ ਲੱਗਦੀ ਚੈਟਿੰਗ ਵਗੈਰਾ। ਨੈੱਟ 'ਤੇ ਬਹੁਤ ਬਿਓ ਹੈ ਭਰਿਆ, ਕਿਹੜਾ ਦੇਵੇ ਠਿੱਕਰੀ ਪਹਿਰਾ? ਬਰਗਰਾਂ ਪੀਜ਼ਿਆਂ ਵਾਲੇ ਹੋ ਗਏ, ਦੇਸੀ ਘਿਓ ਹੁਣ ਕੌਣ ਪਚਾਵੇ? ਬਰਗਰਾਂ ਪੀਜ਼ਿਆਂ ਵਾਲੇ ਹੋ ਗਏ, ਦੇਸੀ ਘਿਓ ਹੁਣ ਕੌਣ ਪਚਾਵੇ? ਬਹੁਤੇ ਰੁੱਝ ਗਏ ਨੇ ਮਾਪੇ, ਇੱਦਾਂ ਦੇ ਲੱਖਣ ਕੌਣ ਸਿਖਾਵੇ? ਅਣਖਾਂ ਵਾਲੇ ਖੋਖਲੇ ਹੋ ਗਏ, ਆਪਣਾ ਹੱਕ ਲੈਣ ਤੋਂ ਡਰਦੇ। ਅਣਖਾਂ ਵਾਲੇ ਖੋਖਲੇ ਹੋ ਗਏ, ਆਪਣਾ ਹੱਕ ਲੈਣ ਤੋਂ ਡਰਦੇ। ਵੇਚ ਦਿੱਤੇ ਜ਼ਮੀਰ ਮੋਢਿਆਂ, ਸ਼ਰੇਆਮ ਗੁੰਡਾਗਰਦੀਆਂ ਕਰਦੇ। ਅਣਖਾਂ ਵਾਲੇ ਖੋਖਲੇ ਹੋ ਗਏ, ਆਪਣਾ ਹੱਕ ਲੈਣ ਤੋਂ ਡਰਦੇ। ਵੇਚ ਦਿੱਤੇ ਜ਼ਮੀਰ ਮੋਢਿਆਂ, ਸ਼ਰੇਆਮ ਗੁੰਡਾਗਰਦੀਆਂ ਕਰਦੇ। ਇਤਿਹਾਸ ਗਵਾਹ ਹੈ ਸਾਡੇ ਦੁੱਖ ਦਾ, ਇਤਿਹਾਸ ਗਵਾਹ ਹੈ ਸਾਡੇ ਦੁੱਖ ਦਾ, ਪਰ ਇਤਿਹਾਸ ਕੌਣ ਪੜ੍ਹਾਵੇ? ਬਹੁਤੇ ਰੁੱਝ ਗਏ ਨੇ ਮਾਪੇ, ਇੱਦਾਂ ਦੇ ਲੱਖਣ ਕੌਣ। ਨਸ਼ਿਆਂ ਵੱਲ ਨੂੰ ਹੋ ਗਏ ਸਾਰੇ, ਹੁਣ ਔਖਾ ਖਹਿੜਾ ਛੁੱਟਦਾ ਨਹੀਂਓ। ਕੋਈ ਚੰਗੇ ਮਾੜੇ ਵਿੱਚ ਫਰਕ ਵੀ ਦੱਸੇ, ਇਹ ਵੀ ਗੱਲ ਹੈ ਕੋਈ ਪੁੱਛਦਾ ਨਹੀਂਓ। ਨਸ਼ਿਆਂ ਵੱਲ ਨੂੰ ਹੋ ਗਏ ਸਾਰੇ, ਹੁਣ ਔਖਾ ਖਹਿੜਾ ਛੁੱਟਦਾ ਨਹੀਂਓ। ਕੋਈ ਚੰਗੇ ਮਾੜੇ ਵਿੱਚ ਫਰਕ ਵੀ ਦੱਸੇ, ਇਹ ਵੀ ਗੱਲ ਹੈ ਕੋਈ ਪੁੱਛਦਾ ਨਹੀਂਓ। ਬਣੇ ਤਾਂ ਸਹੀ ਕੋਈ ਦਿਲਾਂ ਦਾ ਦਰਦੀ, ਬਣੇ ਤਾਂ ਸਹੀ ਕੋਈ ਦਿਲਾਂ ਦਾ ਦਰਦੀ, ਹੱਕ ਸੱਚ ਦੀ ਕੋਈ ਗੱਲ ਸੁਣਾਵੇ। ਬਹੁਤੇ ਰੁੱਝ ਗਏ ਨੇ ਮਾਪੇ, ਇੱਦਾਂ ਦੇ ਲੱਖਣ ਕੌਣ ਸਿਖਾਵੇ? ਬਹੁਤੇ ਰੁੱਝ ਗਏ ਨੇ ਮਾਪੇ, ਇੱਦਾਂ ਦੇ ਲੱਖਣ ਕੌਣ ਸਿਖਾਵੇ? ਤੂੰ ਤੂੰ ਮੈਂ ਮੈਂ ਵਿੱਚ ਧਰਮ ਉਲਝਾ ਲਿਆ, ਤੂੰ ਤੂੰ ਮੈਂ ਮੈਂ ਵਿੱਚ ਧਰਮ ਉਲਝਾ ਲਿਆ, ਵਿੱਚ ਗਾਣੇ ਵਾਲਿਆਂ ਨੇ ਵੀ ਸਿਆਪਾ ਪਾ ਲਿਆ। ਤੂੰ ਤੂੰ ਮੈਂ ਮੈਂ ਵਿੱਚ ਧਰਮ ਉਲਝਾ ਲਿਆ, ਵਿੱਚ ਗਾਣੇ ਵਾਲਿਆਂ ਨੇ ਸਿਆਪਾ ਪਾ ਲਿਆ। ਬਾਣੀ ਦੀ ਕੋਈ ਗੱਲ ਨਹੀਂ ਕਰਦਾ, ਬਾਣੀ ਦੀ ਕੋਈ ਗੱਲ ਨਹੀਂ ਕਰਦਾ, ਪੰਜਾਬ ਕਿਹੜੇ ਚੱਕਰੀਂ ਪਾ ਲਿਆ। ਅਖੇ ਫਲਾਣਾ ਉਸਤਾਦ ਹੈ ਸਾਡਾ, ਅਖੇ ਫਲਾਣਾ ਉਸਤਾਦ ਹੈ ਸਾਡਾ, ਪ੍ਰਭ ਕਹਿ ਉਹਨਾਂ ਨੂੰ ਕੋਈ ਮੂਹਰੇ ਆਵੇ, ਪ੍ਰਭ ਕਹਿ ਉਹਨਾਂ ਨੂੰ ਕੋਈ ਮੂਹਰੇ ਆਵੇ। ਬਹੁਤੇ ਰੁੱਝ ਗਏ ਨੇ ਮਾਪੇ, ਇੱਦਾਂ ਦੇ ਲੱਖਣ ਕੌਣ ਸਿਖਾਵੇ? ਬਹੁਤੇ ਰੁੱਝ ਗਏ ਨੇ ਮਾਪੇ, ਇੱਦਾਂ ਦੇ ਲੱਖਣ ਕੌਣ ਸਿਖਾਵੇ? ਇੱਦਾਂ ਦੇ ਲੱਖਣ ਕੌਣ ਸਿਖਾਵੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।